ਨਮਸਕਾਰ ਦੋਸਤੋ, ਹੋਰਾਗ੍ਰਾਮ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਰਚਾ ਕਰਾਂਗੇ ਕਿ ਮੰਗਲ ਦੋਸ਼ ਕੀ ਹੈ ਜਾਂ ਮੰਗਲੀਕ ਕੀ ਹੁੰਦਾ ਹੈ, ਇਸ ਦੇ ਜ਼ਿੰਦਗੀ ਉੱਪਰ ਕੀ ਪ੍ਰਭਾਵ ਪੈਂਦੇ ਹਨ, ਵਿਆਹੁਤਾ ਜੀਵਨ ਕਿਹੋ ਜਿਹਾ ਹੁੰਦਾ ਹੈ, ਇਸ ਦੇ ਕੀ ਉਪਾਅ ਹਨ। ਸਾਰੀ ਜਾਣਕਾਰੀ ਨਾਲ ਭਰਪੂਰ ਵੀਡੀਓ ਹੈ, ਅੰਤ ਤੱਕ ਜ਼ਰੂਰ ਦੇਖਿਓ। ਆਓ ਸ਼ੁਰੂ ਕਰਦੇ ਹਾਂ। ਜੇਕਰ ਮੰਗਲ ਲਗਨ ਵਿੱਚ ਹੋਵੇ, ਭਾਵ 1 ਨੰਬਰ ਵਿੱਚ, 4 ਨੰਬਰ ਵਿੱਚ, 7 ਨੰਬਰ ਵਿੱਚ, 8 ਨੰਬਰ ਵਿੱਚ ਅਤੇ 12 ਨੰਬਰ ਵਿੱਚ ਹੋਵੇ ਤਾਂ ਮੰਗਲ ਦੋਸ਼ ਉਤਪੰਨ ਹੁੰਦਾ ਹੈ। ਜੇਕਰ ਬੱਚੇ ਦਾ ਜਨਮ ਵੀ ਮੰਗਲ ਦੇ ਨਛੱਤਰਾਂ ਵਿੱਚ ਹੋਇਆ ਹੋਵੇ, ਜਿਵੇਂ ਕਿ ਮ੍ਰਿਗਸ਼ਿਰਾ, ਚਿਤਰਾ ਅਤੇ ਧਨਿਸ਼ਟਾ ਵਿੱਚ, ਅਤੇ ਉੱਪਰੋਂ ਜਨਮ ਦਿਨ ਵੀ ਮੰਗਲਵਾਰ ਹੋਵੇ ਤਾਂ ਬਹੁਤ ਮਜ਼ਬੂਤ ਮੰਗਲ ਦੋਸ਼ ਬਣ ਜਾਂਦਾ ਹੈ। ਹਰ ਨੰਬਰ ਦੀ ਇੱਕ ਆਪਣੀ ਕੈਮਿਸਟਰੀ ਹੁੰਦੀ ਹੈ। ਭਾਵ ਲਗਨ ਵਿੱਚ ਹੋਵੇ ਤਾਂ ਗੁੱਸੇਖੋਰਾ ਸੁਭਾਅ, ਅੱਖਾਂ ਲਾਲ, 4 ਨੰਬਰ ਵਿੱਚ ਹੋਵੇ ਤਾਂ ਨੀਚ ਮੰਗਲ, ਊਰਜਾ ਦੀ ਕਮੀ ਰਹਿੰਦੀ ਹੈ। 7 ਨੰਬਰ ਵਿੱਚ ਹੋਵੇ ਤਾਂ ਵਿਆਹ ਦਾ ਹੋਣਾ ਮੁਸ਼ਕਲ ਹੋ ਜਾਂਦਾ ਹੈ ਜਾਂ ਵਿਆਹ ਹੋ ਕੇ ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ। ਅੱਠਵੇਂ ਹੋਵੇ ਤਾਂ ਬਿਮਾਰੀਆਂ, ਪਾਇਲਜ਼ ਆਦਿ ਹੋ ਸਕਦੀਆਂ ਹਨ। 12ਵੇਂ ਹੋਵੇ ਤਾਂ ਨੀਂਦ ਖਰਾਬ, ਪਤਨੀ ਨਾਲ ਸੰਬੰਧ ਖਰਾਬ ਹੋ ਜਾਂਦਾ ਹੈ। ਮਾਮੇ, ਮਾਸੀਆਂ, ਸਹੁਰਿਆਂ ਨਾਲ ਵੀ ਰਿਸ਼ਤੇ ਖਰਾਬ ਹੋ ਜਾਂਦੇ ਹਨ। ਇਸ ਤੋਂ ਬਚਣ ਲਈ ਤੁਸੀਂ ਜਾਂ ਤਾਂ ਵਿਆਹ ਵੀ ਮੰਗਲੀਕ ਪਾਰਟਨਰ ਨਾਲ ਕਰਵਾਓ ਤਾਂ ਦੋਸ਼ ਖਤਮ ਹੋ ਜਾਂਦਾ ਹੈ, ਜਾਂ ਫਿਰ ਉਪਾਅ, ਦਾਨ, ਪੁੰਨ, ਪਾਠ, ਪੂਜਾ ਕਰਕੇ ਮੰਗਲ ਦੇ ਦੋਸ਼ਾਂ ਤੋਂ ਮੁਕਤੀ ਪਾਈ ਜਾ ਸਕਦੀ ਹੈ। ਸਭ ਤੋਂ ਸੌਖਾ ਉਪਾਅ ਹੈ ਲਾਲ ਰੰਗ ਦੇ ਕੱਪੜੇ ਪਾਉਣੇ ਬੰਦ ਕਰੋ, ਗੁੜ ਦਾ ਦਾਨ ਮੰਗਲਵਾਰ ਨੂੰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਹਰ ਪ੍ਰਕਾਰ ਦੇ ਰਤਨ ਧਾਰਨ ਕਰਵਾਏ ਜਾਂਦੇ ਹਨ। ਵਿਦੇਸ਼ ਯਾਤਰਾ ਕਦੋਂ ਹੋਣੀ ਹੈ, ਇਸ ਬਾਰੇ ਪੁੱਛ ਸਕਦੇ ਹੋ। ਕਾਰੋਬਾਰ, ਘਰ ਦੀ ਕਲੇਸ਼, ਹਰ ਤਰ੍ਹਾਂ ਦੀ ਪਰੇਸ਼ਾਨੀ ਦਾ ਹੱਲ ਕੀਤਾ ਜਾਂਦਾ ਹੈ। ਫਿਰ ਮਿਲਦੇ ਹਾਂ ਨਵੀਂ ਜਾਣਕਾਰੀ ਨਾਲ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ। Thank you very much.